ਆਜੋ ਆਜੋ।
ਲਓ ਜੀ, ਇਧਰਲੇ ਪਾਸੇ ਸੰਗਤਾਂ ਛਕ ਰਹੀਆਂ ਆ ਚਾਵਲ ਨਾਲ ਸਬਜ਼ੀ ਤੇ ਮਾਤਾ ਰਾਣੀ ਦਾ ਭਵਨ ਇਧਰਲੇ ਪਾਸੇ ਸਜਿਆ ਹੋਇਆ। ਅੱਜ ਜਾਮ ਬਹੁਤ ਲੱਗੇ ਤਕੜੇ ਤਕੜੇ, ਸ਼ਾਮ ਤੱਕ ਤਾਂ ਨਿਕਲਣਾ ਮੁਸ਼ਕਲ ਹੋ ਜਾਣਾ ਇੱਥੇ। ਲਓ ਜੀ, ਤੇ ਸੰਗਤਾਂ ਦੇਖ ਸਕਦੇ ਹੋ ਤੁਸੀਂ। ਲਓ ਜੀ ਸੰਗਤ ਜੀ, ਰਸ਼ ਬਹੁਤ ਆ, ਗੱਡੀ ਰੋਕੀ ਅਸੀਂ। ਲਓ ਜੀ, ਇਧਰਲੇ ਪਾਸੇ ਵੀ ਲੱਗਾ ਹੋਇਆ ਹੈ ਲੰਗਰ ਮਾਤਾ ਰਾਣੀ ਦਾ ਤੇ ਬੱਚਿਆਂ ਨੂੰ ਸਨੈਕਸ ਦੇ ਰਹੇ ਆ ਤੇ ਨਾਲ ਨਾਲ ਜਲੇਬੀਆਂ ਦਾ ਲੰਗਰ ਆ ਜੀ। ਲਓ, ਤੇ ਆਹੀ ਗੱਲਾਂ ਤੋਂ ਹੀ ਡਰਦੇ ਹੁੰਨੇ, ਉਹ ਭਾਜੀ ਦੀ ਗੱਡੀ ਲੱਗ ਗਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।
ਤੇ ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਜੀ।
ਤੇ I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਹੈਗਾ ਆ ਮਾਤਾ ਰਾਣੀ ਦਾ ਸੱਤਵਾਂ ਨਵਰਾਤਰਾ ਤੇ ਅੱਜ ਅਸੀਂ ਜਾ ਰਹੇ ਆ। ਤੇ ਅੱਜ ਦੇਖੋ ਕਿੱਦਾਂ ਦਾ ਮਾਹੌਲ ਹੁੰਦਾ। ਇੱਕ ਤਾਂ ਛੁੱਟੀ ਅੱਜ ਤੇ ਸ਼ਹੀਦ ਊਧਮ ਸਿੰਘ ਜੀ ਕਰਕੇ ਅੱਜ ਛੁੱਟੀ ਆ ਤੇ ਅੱਜ ਚੱਲੇ ਆ, ਹਜੇ ਟਾਈਮ ਬਾਰਾਂ ਕੁ ਵਜੇ ਆ ਤੇ ਬਾਕੀ ਦੇਖਦੇ ਆ ਕਿੱਦਾਂ ਦਾ ਮਾਹੌਲ ਆ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਅੱਜ ਸਾਡੇ ਨਾਲ ਆਈ ਹੈ ਨਿਧੀ। ਨਿਧੀ
ਤੇ ਨਿਧੀ ਕਹਿ ਰਹੀ ਸੀ ਤੇ ਅੱਜ ਆਪਾਂ ਫਿਰ ਗੱਡੀ ਗੱਡੀ ਕਹਿੰਦੇ ਮੈਂ ਵੀ ਜਾਣਾ, ਦੇਖਣ ਜਾਣਾ।
ਨਿਧੀ ਇੱਧਰ ਦੇਖੋ।
ਤੇ ਮੰਮੀ ਹੁਣੀ ਵੀ ਕਹਿੰਦੇ ਸੀ ਨਾਲ ਜਾਣਾ ਵਾ।
ਆਪਾਂ ਚੱਲੇ, ਆਪਾਂ ਚੱਲੇ ਆ।
ਕਿੱਥੇ ਚੱਲੇ ਤੁਸੀਂ?
ਚੱਲੇ ਲੰਗਰ ਖਾਣ।
ਹਾਂ, ਅੱਛਾ
ਚਲੋ ਆਪਾਂ ਚੱਲਦੇ, ਦਿਖਾਉਂਦੇ ਹਾਂ ਕਿੱਦਾਂ ਦਾ ਲੰਗਰ ਆ।
ਅੱਛਾ, ਕਹਿੰਦੀ ਆ ਨਿਧੀ ਨੇ ਕਿਹਾ ਵੀ ਚਲੋ ਅਸੀਂ ਜਲਦੀ ਜਲਦੀ ਹੁਣ ਲੰਗਰ ਖਾਣੇ ਆ ਤੇ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਦਾ
ਚਲੋ।
ਤਾਂ ਦਿਖਾਉਨੇ ਆ।
ਲੰਗਰ ਆ।
ਲੈ ਦੀਦੀ, ਨਿਧੀ ਨੇ ਤਾਂ ਵਾਹ ਵੀ ਵਾਹ।
ਚਲੋ ਠੀਕ ਹੈ ਨਿਧੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ।
ਲਾਈਕ ਵੀ ਕਰੋ, ਚੈਨਲ ਕੋ ਸਬਸਕ੍ਰਾਈਬ ਵੀ ਕਰੋ।
ਚਲੋ ਠੀਕ ਆ ਜੀ,
जोर से बोलो जय माता दी, सारे बोलो जय माता दी, मुश्किल बोलो जय माता दी, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ। ਤੇ ਲਓ ਜੀ ਸੰਗਤ ਜੀ, ਨਲੋਈਆਂ ਚੌਂਕ ਵੀ ਲੱਗਾ ਹੋਇਆ ਹੈ ਲੰਗਰ ਤੇ ਇੱਧਰਲੇ ਪਾਸੇ ਵੀ ਲੰਗਰ ਦੀ ਤਿਆਰੀ ਹੋ ਗਈ ਆ ਤੇ ਹਾਂਜੀ ਹੋ ਰਹੀ ਆ ਤਿਆਰੀ ਤੇ ਸੰਗਤ ਕਾਫੀ ਜਾ ਰਹੀ ਆ।
ਹੋ ਰਹੀ ਆ।
ਬਾਕੀ ਦੇਖਦੇ ਅੱਗੇ ਜਾ ਕੇ ਕਿੱਦਾਂ ਦਾ ਮਾਹੌਲ ਆ। ਲਓ ਜੀ, ਤੇ ਇੱਧਰ ਵੀ ਲੰਗਰ ਪ੍ਰਸ਼ਾਦਾ ਚੱਲਦਾ ਪਿਆ ਆ ਤੇ ਨਾਲ ਪੂੜੀਆਂ ਬਣਦੀਆਂ ਪਈਆਂ ਤੇ ਸੰਗਤਾਂ ਉਹ ਟਰਾਲੀ ਤੇ ਦੇਖੋ ਸਾਹਮਣੇ ਜਾ ਰਹੀਆਂ। ਤੇ ਕੁਝ ਕੁ ਸੰਗਤ ਲੰਗਰ ਖਾਣ ਜਾਂਦੀ ਆ ਤੇ ਕੁਝ ਕੁ ਸੰਗਤ ਮਾਤਾ ਰਾਣੀ ਦੇ ਦਰਬਾਰ ਜਾਂਦੀ ਆ। ਤੇ ਕਿਉਂਕਿ ਅੱਜ ਰਾਤ ਨੂੰ ਹੈਗੀ ਆ ਇਕੱਤੀ ਤਰੀਕ, ਰਾਤ ਨੂੰ ਜੋਤਾਂ ਆ ਤੇ ਬਾਕੀ ਬਹੁਤ ਸਾਰੀ ਸੰਗਤ ਜਾਣੀ ਆ ਅੱਜ ਮਾਤਾ ਰਾਣੀ ਦੇ ਦਰਸ਼ਨ ਕਰਨ।
ਹਾਂ, ਵੇਖੋ, ਦੂਰ ਜਾ ਕੇ ਦੇਖਿਓ, ਦੇਖਿਓ ਕਿੱਦਾਂ, ਦੇਖਿਓ ਕਿੱਦਾਂ ਲੰਗਰ ਸਵਾਦ ਆ।
ਬਸ ਆਏ ਤੇ ਵਿੱਚ ਨਿਧੀ ਦੀ ਕਮੈਂਟਰੀ ਸੁਣੀ ਜਾਇਓ।
ਦੀਦੀ ਨੂੰ ਲੱਗਣ ਦੋ।
ਖਾਣਾ ਹੁੰਦਾ ਨਹੀਂ ਇਹਨੇ, ਬਸ ਲੰਗਰ ਲੰਗਰ ਕਰੀ ਜਾਣਾ।
ਕਿੰਨੇ ਦਿਨ ਦੇ ਪਿੱਛੇ ਪਈ, ਕਹਿੰਦੀ ਜਾਣਾ ਜਾਣਾ ਜਾਣਾ।
ਕਿੰਨੇ ਦਿਨ ਦੀ ਕਹਿੰਦੀ ਸੀ, ਸਾਡੀਆਂ ਵੀਡੀਓਜ਼ ਦੇਖਦੀ ਸੀ ਤਾਂ ਕਹਿੰਦੀ ਸੀ ਕਿ ਮੰਮਾ ਮੈਂ ਵੀ ਜਾਣਾ।
ਅੱਜ ਸਪੈਸ਼ਲ ਤਾਂ ਇਹਨੂੰ ਘੁਮਾਉਣ ਆਏ ਆ।
ਅੱਜ ਅਸੀਂ ਆ ਤਾਂ ਗਏ ਆ ਗੱਡੀ 'ਚ ਰਿਸਕ ਲੈ ਕੇ, ਬਾਕੀ ਦੇਖਦੇ ਆ ਸੰਗਤ ਜੀ।
ਦੇਖਦੇ
ਲੋ ਜੀ ਸੰਗਤ।
ਅਸੀਂ ਆ ਗਏ ਤੇ ਗੱਡੀ ਹੁਣ ਲੱਗ ਗਈ ਜਾਮ 'ਚ, ਹੁਣ ਖੜੇ ਆ, ਦੇਖਦੇ ਆ।
ਇੰਡੀਆ ਦੇਖੋ।
ਹਾਂਜੀ, ਇੰਡੀਆ ਫਲੈਗ ਆ। ਤੇ ਬਾਕੀ ਹੁਣ ਦੇਖਦੇ ਆ।
ਇੰਡੀਆ ਜਿੰਦਾਬਾਦ।
ਲਓ ਜੀ, ਇਧਰਲੇ ਪਾਸੇ ਵੀ ਲੱਗਾ ਹੋਇਆ ਹੈ ਲੰਗਰ ਮਾਤਾ ਰਾਣੀ ਦਾ ਤੇ ਬੱਚਿਆਂ ਨੂੰ ਸਨੈਕਸ ਦੇ ਰਹੇ ਆ ਤੇ ਨਾਲ ਨਾਲ ਜਲੇਬੀਆਂ ਦਾ ਲੰਗਰ ਆ ਜੀ। ਖੀਰ ਖੀਰ ਆ ਤੇ ਨਾਲ ਪੂੜੇ।
ਵਾਹ, ਅੱਗੇ ਵੀ ਦੇਖੋ ਤਾਂ ਜਾਮ ਲੱਗ ਗਿਆ ਪੂਰਾ।
ਲਓ ਜੀ, ਤੇ ਇਧਰਲੇ ਪਾਸੇ ਵੀ ਦੇ ਰਹੇ ਆ ਕੁਛ ਤੇ ਨਾਲ ਨਾਲ ਲੱਗੇ ਆ ਮਾਤਾ ਰਾਣੀ ਦੇ ਭਜਨ, ਪਾਪੜ ਦੇ ਰਹੇ ਆ ਨਾਲ ਤੇ ਜਲੇਬੀਆਂ ਖੀਰ ਦੇ ਨਾਲ। ਤੇ ਇਧਰਲੇ ਪਾਸੇ ਵੀ ਗੱਡੀ ਦੇ ਵਿੱਚ ਲੱਗਾ ਹੋਇਆ ਹੈ ਲੰਗਰ, ਸੰਗਤਾਂ ਦੇ ਰਹੀਆਂ ਆ।
ਕਿੱਥੇ ਆ ਮੈਨੂੰ?
ਲਓ ਜੀ ਸੰਗਤ ਜੀ, ਰਸ਼ ਬਹੁਤ ਆ, ਗੱਡੀ ਰੋਕੀ ਅਸੀਂ ਤੇ ਮੈਂ ਕਿਹਾ ਚਲੋ ਪਹਿਲਾਂ ਨਿਧੀ ਨੂੰ ਕੁਛ ਖਿਲਾਈਏ, ਫਿਰ ਹੁਣ ਪਤਾ ਨਹੀਂ ਅਸੀਂ ਕਿੱਥੋਂ ਮੁੜ ਜਾਣਾ, ਜਿੱਥੋਂ ਸਾਨੂੰ ਜਾਮ ਮਿਲਿਆ ਅਸੀਂ ਉੱਥੋਂ ਮੁੜ ਜਾਣਾ। ਤੇ ਬਾਕੀ ਅੱਜ ਦੀ ਵੀਡੀਓ ਤੁਸੀਂ ਜਿੰਨੀ ਕੁ ਹੈਗੀ ਆ ਕਬੂਲ ਕਰਿਓ ਤੇ ਬਾਕੀ ਤੁਹਾਨੂੰ ਸ਼ਾਮ ਨੂੰ ਅਸੀਂ ਦਿਖਾਵਾਂਗੇ ਮਾਤਾ ਰਾਣੀ ਦੇ ਦਰਬਾਰ ਦੀਆਂ ਰੌਣਕਾਂ। ਲਓ ਜੀ, ਤੇ ਸੰਗਤੇ ਅੱਜ ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ ਮੈਂ ਪਹਿਲਾਂ ਕਿ ਅੱਜ ਛੁੱਟੀ ਆ ਤੇ ਨਿਧੀ ਨੇ ਲਿਆ ਪਕੌੜਾ। ਨਿਧੀ ਨੂੰ ਮੈਂ ਕਿਹਾ ਲਓ ਜੀ ਤੁਸੀਂ ਖਾਓ ਪਹਿਲਾਂ ਤੇ ਫਿਰ ਚੱਲਦੇ ਅੱਗੇ। ਤੇ ਬਾਕੀ ਹੁਣ ਸਾਨੂੰ ਜਿੱਥੇ ਕੁ ਰਸ਼ ਮਿਲਿਆ ਜ਼ਿਆਦਾ, ਜਿੱਥੇ ਕਿ ਜਾਮ ਜੂਮ ਹੋਇਆ, ਫਿਰ ਅਸੀਂ ਉੱਥੇ ਮੁੜ ਜਾਣਾ ਆ। ਤੇ ਬਾਕੀ ਅੱਜ ਜਿੰਨੀ ਕੁ ਵੀਡੀਓ ਹੋਈ ਤੁਸੀਂ ਕਬੂਲ ਕਰਿਓ, ਠੀਕ ਆ?
ਆ ਇੱਧਰ ਕਪੂਰ, ਇਹ ਕੋਟਕਪੂਰ ਵਾਲਾ ਇੱਥੇ ਵੀ ਲੰਗਰ ਲੱਗ ਗਿਆ ਰੇ ਹਨਾ।
ਤੇ ਹਾਂ, ਇਹ ਕੋਟਕਪੂਰੇ ਵਾਲਿਆਂ ਦਾ ਲੰਗਰ ਅੱਗੇ ਵੀ ਲੱਗਦਾ ਇਹ ਵੈਸੇ, ਤੇ ਅੱਜ ਤੋਂ ਸਟਾਰਟ ਹੋਇਆ ਇਹ।
ਹਾਂ, ਪਰ ਆ ਕੱਲ ਤੋਂ ਨਹੀਂ, ਅੱਜ ਤੋਂ ਸਟਾਰਟ ਹੋਇਆ, ਇਹ ਅੱਜ ਤੋਂ ਸਟਾਰਟ ਹੋਇਆ, ਕੱਲ ਹੈ ਨਹੀਂ ਸੀ।
ਤਾਂ ਇਧਰਲੇ ਪਾਸੇ ਮਹਾਮਾਈ ਦੀ ਚੌਂਕੀ ਵੀ ਆ ਤੇ ਨਾਲ ਅੱਗੇ ਆ ਗਿਆ ਗੌਂਸਪੁਰ ਦਾ ਗੁਰਦੁਆਰਾ ਸਾਹਿਬ, ਜਿਹਦੇ ਸਾਹਮਣੇ ਲੱਗਾ ਹੈ ਲੰਗਰ ਤੇ ਉੱਥੇ ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਹੋਈ ਆ।
ਲਾਈਨ ਦੇਖੋ ਕਿੰਨੀ ਲੰਬੀ ਆ। ਹਾਂ ਦੇ
ਬਹੁਤ
ਲਓ ਜੀ, ਤੇ ਲਾਈਨ ਤੁਸੀਂ ਚੈੱਕ ਕਰੋ ਜਰਾ, ਬਹੁਤ ਜ਼ਿਆਦਾ ਲੰਬੀ ਲਾਈਨ ਆ,
ਵਾਹ, ਇਹ ਲਾਈਨ ਦੇਖੋ ਕਿੰਨੀ ਲੰਬੀ ਲੱਗੀ ਆ ਦੇ। ਲੱਗੇ ਰਹਿੰਦੇ ਪਤਾ ਪੈਰ ਨੂੰ।
ਬਹੁਤ ਲੰਬੀ ਲਾਈਨ ਲੱਗੀ ਹੋਈ ਆ ਲੰਗਰ ਦੇ ਵਾਸਤੇ।
ਹਾਂ, ਉਹ ਦੇਖੋ ਕਿੰਨੀ ਕਿੰਨੀ ਲੰਬੀ ਲਾਈਨ।
ਖੀਰ ਤੇ ਨਾਲ ਹੋਰ ਰੋਟੀ ਪਾਣੀ ਦਾ ਪ੍ਰਸ਼ਾਦਾ ਆ ਸਾਰਾ ਕੁਝ। ਤੇ ਬਾਕੀ ਚੱਲਦੇ ਆ, ਹਜੇ ਪਿੱਛੇ ਹੀ ਸੀਗਾ ਰਸ਼, ਅੱਗੇ ਤਾਂ ਮਾਹੌਲ ਠੀਕ ਠਾਕ ਆ।
ਹੂੰ, ਬਿਲਕੁਲ ਬਿਲਕੁਲ।
ਬਾਕੀ ਚੱਲਦੇ ਆ ਤੇ ਤੁਹਾਨੂੰ ਦਿਖਾਉਨੇ ਆ ਲੰਗਰਾਂ ਦੀ ਇੱਕ ਝਲਕ। ਲਓ ਜੀ ਸਾਧ ਸੰਗਤ ਜੀ, ਤੇ
ਉਹ ਯਾ ਸਨੈਕਸ ਹੀ ਨਹੀਂ ਹੁੰਦੇ ਸ਼ਾਇਦ।
ਸਨੈਕਸ ਜੇ ਹੁੰਦੇ ਜਿਹੜੇ ਫਰਾਈਜ਼, ਉਹ ਦਿੰਦੇ ਪਏ ਆ ਚਾਹ ਦੇ ਨਾਲ, ਤੇ ਜਿਹਦੇ ਲਈ ਵੀ ਲੱਗੀ ਹੋਈ ਆ ਲਾਈਨ।
ਹਾਂ, ਅੱਗੇ ਵੀ ਲਾਈਨ ਲੱਗੀ ਦੇਖੋ, ਨਹਿਰ ਲੱਗ ਗਏ।
ਤੇ ਅੱਗੇ ਵੀ ਅੱਗੇ ਵੀ ਨਹਿਰ ਲੱਗ ਗਿਆ ਆਦਮਪੁਰ, ਬਹੁਤ ਲੰਬੀ ਲਾਈਨ ਲੱਗੀ ਆਦਮਬਾਲ ਸੌਰੀ।
ਆਦਮਪੁਰ ਕੇ ਆਦਮਬਾਦ। ਆਹ ਦੇਖੋ ਜੀ।
ਤੇ ਇੱਥੇ ਮੇਰੇ ਖਿਆਲ ਨਾਲ ਕੱਲ ਚਾਪਾਂ ਦਾ ਲੰਗਰ ਲੱਗਾ ਸੀ ਨਾ?
ਹਾਂ, ਕੱਲ ਚਾਪਾ ਲੱਗਾ ਲਗਾਈ ਅੱਜ।
ਹਾਂ, ਕੱਲ ਸੀਗੀਆਂ ਪੁਦੀਨਾ ਚਾਪ ਤੇ ਅੱਜ ਵੀ ਉਸੇ ਦੇ ਚੱਕਰ 'ਚ ਰਸ਼ ਆ ਮੈਨੂੰ ਲੱਗਦਾ।
ਦੇਖੋ ਅੱਜ ਕਾਹਦਾ ਲੰਗਰ ਆ।
ਅੱਜ ਦੇਖਦੇ ਆ ਕਾਹਦਾ ਲੰਗਰ ਆ।
ਆਈਸਕ੍ਰੀਮ ਲੱਗਦੀ ਆ, ਆਈਸਕ੍ਰੀਮ ਦਾ ਲੰਗਰ ਆ।
ਹਾਂਜੀ, ਤੇ ਲੱਗੀ ਹੋਈ ਆ ਆਈਸਕ੍ਰੀਮ ਤੇ ਕੱਲ ਵੀ ਆਈਸਕ੍ਰੀਮ ਦੇ ਬਹੁਤ ਜ਼ਿਆਦਾ ਲੰਗਰ ਸੀਗੇ।
ਹਾਂ। ਹੂੰ,
ਲਓ ਜੀ, ਸਟ੍ਰਾਬੇਰੀ ਵਨੀਲਾ ਆਈਸਕ੍ਰੀਮ ਛਕੋ।
ਦੇਖੋ ਸਵੇਰ ਦੇ ਟਾਈਮ ਹੀ ਸੰਗਤਾਂ ਦੇਖੋ ਕਿੰਨਾ ਭਾਰੀ ਇਕੱਠ ਹੈ ਨਾ।
ਹਾਂਜੀ।
ਤੇ ਟਰਾਲੀਆਂ ਆਈਆਂ ਭਰ ਭਰ ਕੇ, ਦੇਖੋ ਇੱਕ ਦੋ ਇੱਕ ਦੋ ਅੱਗੇ ਚਲ ਗਈਆਂ ਅੱਗੇ ਵੀ।
ਲਓ ਜੀ, ਤੇ ਸੰਗਤਾਂ ਦੇਖੋ ਇੱਦਾਂ ਟਰਾਲੀ ਭਰ ਭਰ ਕੇ ਆਈ ਆ। ਇਹ ਵੀ ਆ ਲੰਗਰ ਤੇ ਰਸ਼ ਬਹੁਤ ਆ, ਇੱਥੇ ਵੀ ਲੱਗ ਗਈ ਆ ਹੁਣ ਲਾਈਨ, ਜਾਂ ਟ੍ਰੈਫਿਕ ਜਾਮ ਹੋ ਗਿਆ। ਤੇ ਨਿਧੀ ਮੇਰੀ ਕਾਪੀ ਕਰੀ ਜਾਂਦੀ ਅੱਜ। ਨਿਧੀ ਨੇ ਇੰਨਾ ਤੰਗ ਕੀਤਾ ਨਾ, ਸਾਨੂੰ ਵੀਡੀਓ ਵੀ ਨਹੀਂ ਬਣਾਉਣ ਦੇ ਰਹੀ।
ਬਿਲਕੁਲ।
ਕਿੰਨਾ ਤੰਗ ਕੀਤਾ ਅੱਜ?
ਮੈਨੂੰ
ਤੇ ਇੱਧਰਲੇ ਪਾਸੇ ਲੱਗਾ ਹੋਇਆ ਹੈ ਲੰਗਰ ਤੇ ਕੜੀ ਚੌਲ ਦਾ ਲੰਗਰ ਆ ਤੇ ਲਾਈਨ ਏਡੀ ਲੰਬੀ ਲੱਗੀ ਹੋਈ ਆ ਕਿ ਕਹਿਣ ਦੀ ਗੱਲ ਕੋਈ ਨਹੀਂ। ਤੇ ਲਓ ਜੀ, ਤੇ ਸੰਗਤਾਂ ਛਕ ਰਹੀਆਂ ਇਹ ਲੰਗਰ ਨਾਲ ਨਾਲ ਤੇ ਬਾਕੀ ਅੱਗੇ ਚੱਲਦੇ ਆ। ਲਓ ਜੀ, ਤੇ ਇੱਧਰਲੇ ਪਾਸੇ ਲੱਗੇ ਹੋਏ ਆ ਗੋਲ ਗੱਫਿਆਂ ਦਾ ਲੰਗਰ ਤੇ ਇੱਧਰ ਤਾਂ ਲਾਈਨ ਥੋੜੀ ਆ, ਬਟ ਅਸੀਂ ਜਾਮ 'ਚ ਅੱਜ ਬਹੁਤ ਬੁਰਾ ਫਸ ਗਏ ਆ ਤੇ ਗੱਡੀ ਲਿਆ ਕੇ ਅਸੀਂ ਕਰ ਲਈ ਆ ਗਲਤੀ।
ਤੇ ਪੁਲਿਸ ਵਾਲੇ ਵੀ ਖੜੇ ਆ ਤੇ ਤੁਹਾਨੂੰ ਪਤਾ ਵੀ ਗੱਡੀ ਦਾ ਬਿਲਕੁਲ ਰੋਡ ਤੇ ਰੋਕਣ ਨਹੀਂ ਦਿੰਦੇ ਆ ਤੇ ਨਾਲ ਦੀ ਨਾਲ ਕਿਉਂਕਿ ਜਾਮ ਹੋ ਜਾਂਦਾ ਵਾ, ਉਹ ਵੀ ਆਪਣੀ ਜਗ੍ਹਾ ਸਹੀ ਹੈ ਕਿਉਂਕਿ ਇੰਨਾ ਰੋਡ ਚੱਲ ਰਿਹਾ, ਇੰਨੀ ਸੰਗਤ ਜਾ ਰਹੀ ਆ ਤੇ ਦਿੱਕਤ ਹੁੰਦੀ ਹੈ। ਤੇ ਆਪਾਂ ਚਲੋ ਅੱਜ ਨਿਧੀ ਕਾਫੀ ਦੇਰ ਦੀ ਕਹਿੰਦੀ ਸੀ ਆਪਾਂ ਉਹ ਜਾਣਾ ਜਾਣਾ ਜਾਣਾ,
ਕਿਉਂਕਿ ਨਿਧੀ ਰੋਜ਼ ਵੀਡੀਓ ਦੇਖਦੀ ਸੀ ਤੇ ਰੋਜ਼ ਕਹਿੰਦੀ ਸੀ ਮੰਮਾ ਮੰਮਾ, ਇਹ ਜਿੱਦਾਂ ਜਿੱਦਾਂ ਲੰਗਰ ਦਿਖਾਈ ਦੇ, ਮੰਮਾ ਮੈਂ ਆ ਵੀ ਖਾਣਾ, ਮੈਂ ਆ ਵੀ ਖਾਣਾ, ਮੈਂ ਆ ਵੀ ਖਾਣਾ, ਬਟ ਇਹਨੇ ਅੱਜ ਤੰਗ ਬਹੁਤ ਕੀਤਾ।
ਮੈਂ ਚਲੋ ਅੱਜ ਅੱਜ ਮੈਂ ਚਲੋ ਇਹਨੂੰ ਘੁਮਾ ਦਿੰਨੇ ਆ। ਤੇ ਬਲੌਗ ਚਾਹੇ ਛੋਟਾ ਜਿਹਾ ਬਣੂਗਾ, ਸਤਿਕਾਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ।
ਤੇ ਅੱਜ ਲਓ ਜੀ, ਤੇ ਜਾਮ ਦੇਖੋ ਤੁਸੀਂ, ਇੰਨਾ ਜ਼ਿਆਦਾ ਸੰਗਤਾਂ ਦਾ ਰਸ਼ ਆ ਨਾ ਅੱਜ। ਤੇ ਅੱਜ ਸ਼ਾਮ ਤੱਕ ਤਾਂ ਇੰਨਾ ਜ਼ਿਆਦਾ ਰਸ਼ ਹੋ ਜਾਣਾ ਨਾ, ਜਿੱਦਾਂ ਸੰਡੇ ਸੀਗਾ ਨਾ ਰਸ਼, ਮੈਨੂੰ ਲੱਗਦਾ ਉਸ ਨਾਲੋਂ ਵੀ ਜ਼ਿਆਦਾ ਕਿਤੇ ਵੱਧ ਸੰਗਤ ਹੋਣੀ।
ਇੰਨਾ ਲੱਗੂਗਾ ਕਿਉਂਕਿ ਅੱਜ ਛੁੱਟੀ ਵੀ ਆ, ਹੋ ਜਾਣਾ।
ਤੇ ਅੱਜ ਕਿਉਂਕਿ ਛੁੱਟੀ ਆ।
ਹਮ ਆਹ ਸਾਹਮਣੇ ਦੇਖੋ ਕਿੱਦਾਂ ਜਾਮ ਲੱਗਾ, ਇਹਦਾ ਫੁਲਕੇ ਦਾ ਲੰਗਰ ਲੱਗਾ ਹੋਇਆ।
ਲਓ ਜੀ, ਤੇ ਦੇਖੋ ਤੇ ਇੱਧਰ ਮੱਕੀ ਦੇ ਪ੍ਰਸ਼ਾਦੇ ਆ, ਨਾਲ ਕੜੀ ਆ।
ਹਮ ਅੱਗੇ ਜਾਮ ਆ।
ਅੱਗੇ ਸਾਡੇ ਜਾਮ ਆ ਤੇ ਅਸੀਂ ਫਸ ਗਏ ਅੱਜ ਬਹੁਤ ਬੁਰੀ ਤਰ੍ਹਾਂ।
ਹਮ
ਅਗਲੇ ਇੰਨੇ ਟਾਈਮ ਚ ਤੱਕ ਤਾਂ ਅਸੀਂ ਪੂਰਾ ਬਲੌਗ ਕਵਰ ਕਰਕੇ ਆ ਜੀਦਾ ਉਹ ਮੰਗੂਵਾਲ ਤੱਕ।
ਇਹਨਾਂ ਸਹੀ ਗੱਲ ਬਹੁਤ ਪੁੱਜਣਾ ਸੀ। ਬਾਈਕ ਤੇ ਫਾਇਦਾ ਰਹਿੰਦਾ ਵਾ, ਗੱਡੀ ਵੀ ਤਾਂ ਹੀ ਸਿਰਫ ਆਪਾਂ ਅੱਜ ਘਰਦਿਆਂ ਵਾਸਤੇ ਗੱਡੀ ਲੈ ਕੇ ਚੱਲ ਗਏ ਆ, ਨਿਧੀ ਕਰਕੇ ਵੀ ਉਹ ਕਹਿੰਦੀ ਵੀ ਜਾਣਾ ਜਾਣਾ, ਨਹੀਂ ਤਾਂ ਬਾਈਕ ਤੇ ਤਾਂ ਆਪਾਂ ਇਸ ਟਾਈਮ ਉਹ ਕਾਫੀ ਅੱਗੇ ਪੁੱਜੇ ਹੋਣਾ ਸੀ।
ਲਓ ਜੀ, ਤੇ ਇੱਧਰਲੇ ਪਾਸੇ ਪਾਣੀ ਤੇ ਇੱਧਰਲੇ ਪਾਸੇ ਗੋਲ ਗੱਫੇ ਛਕੋ ਜੀ ਸੰਗਤੇ। ਲਓ ਜੀ, ਤੇ ਇੱਥੋਂ ਹੁਣ ਅੱਗੇ ਫੇਰ ਲੰਗਰ ਆ ਜਾਣੇ ਆ ਦੋ ਤਿੰਨ ਇਕੱਠੇ ਹੀ ਤੇ ਫਿਰ
ਹੁਣ ਥੋੜਾ ਸਰੀਰ ਰਿਲੀਫ ਜਿਹਾ ਮਿਲਿਆ ਥੋੜਾ ਜਿਹਾ ਹਨਾ, ਹੁਣ ਥੋੜਾ ਰਿਲੀਫ ਹੋਇਆ ਥੋੜਾ ਬਹੁਤਾ, ਜਗ੍ਹਾ ਖੁੱਲ ਗਈ।
ਫਿਰ ਜਾਮ ਲੱਗ ਜਾਣਾ। ਤੇ ਬਾਕੀ ਅੱਜ ਮੌਸਮ ਵੀ ਬਹੁਤ ਸੋਹਣਾ ਹੋਇਆ ਪਿਆ ਆ। ਤੁਹਾਨੂੰ ਜਿੱਦਾਂ ਦੱਸਿਆ ਵੀ ਰੋਜ਼ ਬਾਰਿਸ਼ ਪੈਂਦੀ ਪੈਂਦੀ ਆ ਹਨਾ, ਤੇ ਬਾਕੀ ਸਵੇਰੇ ਥੋੜਾ ਜਿਹਾ ਹੋਇਆ ਸੀਗਾ ਮੌਸਮ ਬਾਰਿਸ਼ ਵਾਲਾ ਤੇ ਅੱਜ ਤਾਂ ਬੱਦਲ ਆ।
ਨਹੀਂ ਸਵੇਰੇ ਤੜਕੇ ਮੀਂਹ ਬਹੁਤ ਪਿਆ, ਸਵੇਰੇ ਤੜਕੇ ਮੀਂਹ ਪਿਆ ਜੀ।
ਤੇ ਬਾਕੀ ਸਾਡੇ ਤਾਂ ਉੱਧਰ ਸਵੇਰੇ ਕਾਫੀ ਬਾਰਿਸ਼ ਹੋ ਗਈ ਆ ਤੇ ਇੱਧਰ ਵੀ ਬਾਰਿਸ਼ ਵਾਲਾ ਪੂਰਾ ਮਾਹੌਲ ਬਣਿਆ ਪਿਆ ਆ। ਤੇ ਹੋਪ ਸੋ ਦੇਖੋ ਬਾਰਿਸ਼ ਹੋ ਜਾਵੇ।
ਬਿਲਕੁਲ। ਆਹ ਦੇਖੋ ਤਿਆਰੀਆਂ ਉਹ ਫੇਰ ਕਰ ਰਹੇ, ਸੈਟਿੰਗ ਕਰ ਰਹੇ। ਪਾਣੀ ਕੱਲ ਚੋਣ ਲੱਗ ਪਿਆ ਸੀ ਨਾ ਕੱਲ ਜਿਹੜਾ ਮੀਂਹ ਦੀ ਦੇਖੇ, ਪੁਰਾਣਾ ਵੀਡੀਓ ਕੱਲ ਦਾ ਬਲੌਗ ਨਹੀਂ ਦੇਖਿਆ ਨਾ ਜੀ, ਦੇਖੋ ਮੀਂਹ ਪੈਂਦਾ ਸੀ ਤੇ ਹੁਣ ਅਹ ਵਿੱਚ ਹਾਂ
ਹੂੰ ਕੱਲ ਮੀਂਹ ਪੈਂਦਾ ਸੀ ਤੇ ਫਿਰ ਲੰਗਰ ਬੰਦ ਹੋ ਗਏ ਸੀਗੇ ਥੋੜੇ ਜਿਹੇ, ਤਾਂ ਕਿਉਂਕਿ ਫਿਰ ਟੈਂਟ ਚੋਣ ਲੱਗ ਗਏ ਸੀਗੇ ਜਿਹੜੇ ਵਾਟਰਪ੍ਰੂਫ ਨਹੀਂ ਸੀ। ਵੈਸੇ ਤਾਂ ਸਾਰੀ ਸ਼ਾਪਸ ਜਿਹੜੀਆਂ ਵਾਟਰਪ੍ਰੂਫ ਹੀ ਲੱਗੀਆਂ, ਟੈਂਟ ਵੀ।
ਤੇ ਬਾਕੀ ਫਿਰ ਵੀ ਚਲੋ ਬਾਰਿਸ਼ ਕਰਕੇ ਥੋੜਾ ਜਿਹਾ ਔਖਾ ਹੋ ਹੀ ਜਾਂਦਾ। ਲਓ ਜੀ, ਤੇ ਮਾਤਾ ਰਾਣੀ ਦੇ ਦਰਬਾਰ ਜਾ ਰਹੀਆਂ ਬੱਸਾਂ, ਗੱਡੀਆਂ, ਟਰੱਕ ਭਰ ਭਰ ਕੇ। ਤੇ ਬਾਕੀ ਰਸ਼ ਇੰਨਾ ਜ਼ਿਆਦਾ ਹੈ ਕਿ ਅਸੀਂ ਇਹੀ ਪ੍ਰੈਫਰੈਂਸ ਦਿੱਤੀ ਹੈ ਹੁਣ ਕਿ ਗੱਡੀ ਖੜੀ ਕਰ ਦੋ ਤੇ ਬਸ ਦਸ ਪੰਦਰਾਂ ਮਿੰਟ ਮੰਮੀ ਹੁਣਾਂ ਨੂੰ ਘੁਮਾਓ ਤੇ ਫਿਰ ਚਲੀਏ ਘਰ ਨੂੰ, ਕਿਉਂਕਿ ਸੰਗਤ ਬਹੁਤ ਜ਼ਿਆਦਾ। ਦੇਖੋ, ਪਿੱਛੇ ਪਿੱਛੇ ਤੱਕ ਜਾਮ ਹੀ ਜਾਮ ਲੱਗੇ ਆ। ਲਓ ਜੀ, ਤੇ ਦਰਬਾਰ 'ਚ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ ਤੇ ਇੱਧਰ ਲੱਗਾ ਹੋਇਆ ਮਨਚੂਰੀਅਨ ਦਾ ਲੰਗਰ ਤੇ ਲੰਗਰ ਲੱਗਾ ਹੋਇਆ ਇਹ ਬਿਆਸ ਵਾਲਿਆਂ ਦਾ ਤੇ ਸੰਗਤ ਬਹੁਤ ਜ਼ਿਆਦਾ ਆ। ਲਓ ਜੀ, ਜਿਹੜਾ ਤੁਸੀਂ ਦੇਖ ਸਕਦੇ ਆ।
ਆਜੋ ਜੀ, ਆਜੋ ਸੰਤੋਸ਼ ਛਕ ਲਓ। ਸਮੁੱਚੀ ਬਿਆਸ ਦੀ ਜਿਹੜੀ ਲੰਗਰ ਕਮੇਟੀ ਦੀ ਟੀਮ ਹੈ, ਉਹਨਾਂ ਵੱਲੋਂ ਗਿਆਰ੍ਹਵਾਂ ਲੰਗਰ ਭੰਡਾਰਾ ਜਿਹੜਾ ਹੈ, ਉਹ ਚੱਲ ਰਿਹਾ ਹੈ।
ਲਓ ਜੀ, ਸੰਗਤਾਂ ਬਹੁਤ ਜ਼ਿਆਦਾ।
ਆਜੋ, ਸੰਗਤਾਂ ਨੂੰ ਬੇਨਤੀ ਹੈ, ਛਕ ਲਓ ਗਰਮਾ ਗਰਮ ਮਨਚੂਰੀਅਨ।
ਸਾਹਮਣੇ ਮਾਤਾ ਰਾਣੀ ਦਾ ਮੰਦਿਰ।
ਆਜੋ ਜੀ, ਆਜੋ, ਲੱਡੂ ਕਰਾਰੇ ਵੀ ਆਉਣ ਵਾਲੇ ਨੇ, ਖੱਟੇ ਮਿੱਠੇ। ਲਖਨਪੁਰ ਤੋਂ ਮੰਗਾਇਆ ਸਪੈਸ਼ਲ ਹਲਵਾਈ ਲੱਡੂ ਕਰਾਰੇ ਬਣਾ ਚਲਾਇਆ ਜਾ ਰਿਹਾ ਹੈ। ਪਿਛਲੇ ਗਿਆਰਾਂ ਸਾਲਾਂ ਤੋਂ ਇਸ ਤਰ੍ਹਾਂ ਹੀ ਇਹਨਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ, ਨਾਲ ਸਾਥ ਦਿੰਦੇ ਨੇ, ਆ ਕੇ ਸੇਵਾ ਵੀ ਕਰਦੇ ਨੇ ਪਰਿਵਾਰ ਸਮੇਤ। ਅਸੀਂ ਸਮੂਹ ਲੰਗਰ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸੰਗਤਾਂ ਦੀ ਸੇਵਾ ਕਰਨ ਦਾ। ਆਜੋ ਆਜੋ, ਲਖਨਪੁਰ ਦੇ ਮਸ਼ਹੂਰ ਲੱਡੂ ਕਰਾਰੇ ਗਰਮ। ਆਜੋ ਜੀ, ਆਜੋ, ਕਰਮਾਂ ਪਕਾਇਓ, ਛਕ ਲਓ।
ਕਦੇ ਛੱਡ ਕੇ ਪਹਾੜਾਂ ਨੂੰ।
ਆਜੋ ਜੀ, ਆਜੋ, ਛਕ ਲਓ। ਲਖਨ ਮਾਤਾ ਰਾਣੀ ਦੀ ਸੇਵਾ ਕਰਦੇ ਇਹਨਾਂ ਨੂੰ ਗਿਆਰਾਂ ਸਾਲ ਹੋ ਗਏ ਮਾਤਾ ਰਾਣੀ ਬੜੀ ਕਿਰਪਾ ਹੈ ਕਿ ਇਹਨਾਂ ਵੱਲੋਂ ਨਿਰੰਤਰ ਜਿਹੜਾ ਵਾ।
ਲਓ ਜੀ, ਸੰਗਤ ਦਾ ਟ੍ਰੈਫਿਕ ਬਹੁਤ ਜਾਮ ਹੋ ਗਿਆ ਆ। ਪਿੱਛੇ ਪਿੱਛੇ ਤੱਕ ਮਤਲਬ ਲਾਈਨਾਂ ਲੱਗੀਆਂ ਹੋਈਆਂ ਗੱਡੀਆਂ ਦੀਆਂ ਵੀ। ਤੇ ਅਸੀਂ ਵੀ ਮਨਚੂਰੀਅਨ ਦਾ ਲੰਗਰ ਛਕ ਕੇ ਤੇ ਪਿੱਛੇ ਲੰਬਰ ਬਹੁਤ ਲੰਬੀ ਲਾਈਨ ਲੱਗੀ, ਬਹੁਤ ਲੰਬੀ ਲਾਈਨ ਤੇ ਇੱਧਰਲੇ ਪਾਸੇ ਸ਼ਾਪਸ ਲੱਗੇ ਆ। ਲਓ ਜੀ, ਤੇ ਸੰਗਤਾਂ ਦੇਖ ਸਕਦੇ ਹੋ ਤੁਸੀਂ,
ਯਾਰ ਮੈਂ ਨਹੀਂ ਪਾਈ।
ਇੱਧਰਲੇ ਪਾਸੇ ਲੱਗਾ ਬਰਫ਼ ਦਾ ਗੋਲੇ ਦਾ ਲੰਗਰ। ਲਓ ਜੀ, ਇੱਧਰਲੇ ਪਾਸੇ ਸੰਗਤਾਂ ਛਕ ਰਹੀਆਂ ਆ ਚਾਵਲ ਨਾਲ ਸਬਜ਼ੀ ਤੇ ਮਾਤਾ ਰਾਣੀ ਦਾ ਭਵਨ ਇੱਧਰਲੇ ਪਾਸੇ ਸਜਿਆ ਹੋਇਆ। ਤੇ ਬਾਹਰਲੇ ਪਾਸੇ ਤੁਸੀਂ ਮਾਹੌਲ ਚੈੱਕ ਕਰਾਉਣੇ ਤੁਹਾਨੂੰ, ਇੰਨਾ ਜ਼ਿਆਦੀ ਸੰਗਤ ਅੱਜ। ਲਓ ਜੀ, ਅੱਜ ਜਾਮ ਬਹੁਤ ਲੱਗੇ ਤਕੜੇ ਤਕੜੇ, ਸ਼ਾਮ ਤੱਕ ਤਾਂ ਨਿਕਲਣਾ ਮੁਸ਼ਕਲ ਹੋ ਜਾਣਾ ਇੱਥੇ। ਤੇ ਲਓ ਜੀ ਸੰਗਤ ਜੀ, ਅਸੀਂ ਮਸੀ ਗੱਡੀ ਮੋੜੀ ਆ ਤੇ ਅੱਧੇ ਘੰਟੇ ਤੋਂ ਬਾਅਦ ਚ ਮਾੜੀ ਜੀ ਬ੍ਰੇਕ ਮਿਲੀ ਤੇ ਅਸੀਂ ਗੱਡੀ ਹੱਥ ਜੋੜ ਜੋੜ ਕੇ, ਭਰਾਵਾ ਸਾਡੀ ਗੱਡੀ ਮੋੜ ਲੈਣ ਦੋ। ਤੇ ਸਾਨੂੰ ਅਸੀਂ ਘੰਟੇ ਦੋ ਜਾਮ ਚ ਪੂਰੇ ਫਸ ਗਏ ਤੇ ਅਸੀਂ ਹੁਣ ਆਹ ਦੇਖੋ,
ਲੈਣ ਦੇਖੋ ਕਿੰਨੀ ਲੰਬੀ ਲੱਗੀ
ਸੈੱਲ ਡਾਲ ਦੋ ਸੈੱਲ।
ਉਹ ਤੇ ਟਾਲਦੀ ਆ ਸੈੱਲ, ਦੇਖੋ ਉਹ ਪਿੱਛੇ ਤੱਕ ਦੇਖੋ। ਨਿਧੀ ਨੇ ਆ ਲਏ ਆ ਬਬਲ ਦੇ ਤੇ ਬਸ।
ਆਪਾਂ ਸੈੱਲ ਵੀ ਲਏ ਆ।
ਲਓ ਜੀ, ਸੈੱਲ ਵੀ ਲਏ ਆ ਨਿਧੀ ਨੇ। ਤਾਂ ਤੁਸੀਂ ਜਾਮ ਚੈੱਕ ਕਰੋ, ਇੰਨਾ ਜ਼ਿਆਦਾ, ਇੰਨਾ ਜ਼ਿਆਦਾ, ਓਹੋ ਤੌਬਾ ਰੱਬ ਦੀ।
ਆ ਵੀ ਲਏ ਆਪਾਂ। ਆ ਦੇਖੋ, ਆਪਾਂ ਵੀ ਲਏ ਬਬਲ ਦੇ।
ਲਓ ਜੀ, ਤੇ ਦੇਖੋ ਜਿੱਥੇ ਜਿੱਥੇ ਲੰਗਰ ਆ ਨਾ ਉਹ ਸੰਗਤ ਜੀ, ਉੱਥੇ ਤਾਂ ਇੰਨਾ ਜ਼ਿਆਦਾ ਰਸ਼ ਆ, ਇੰਨਾ ਜ਼ਿਆਦਾ ਰਸ਼ ਕਿ ਕਹਿਣ ਦੀ ਗੱਲ ਕੋਈ ਨਹੀਂ। ਤੇ ਇਸੇ ਕਰਕੇ ਅੱਜ ਤੁਸੀਂ ਅੱਜ ਇੰਨੀ ਕੁ ਵੀਡੀਓ ਕਬੂਲ ਕਰਿਓ, ਠੀਕ ਆ? ਫਿਰ ਰਾਤ ਨੂੰ ਆਵਾਂਗੇ ਅਸੀਂ, ਸ਼ਾਮ ਨੂੰ ਆਵਾਂਗੇ ਬੁਲਟ ਤੇ, ਤਾਂ ਉਦੋਂ ਤੁਹਾਨੂੰ ਅਪਡੇਟ ਕਰ ਦਵਾਂਗੇ ਬਾਕੀ ਸਾਰਾ। ਤੇ ਬਾਕੀ ਤੁਸੀਂ ਹਜੇ ਤੱਕ ਰਸ਼ ਚੈੱਕ ਕਰ ਸਕਦੇ ਆ। ਤੇ ਜਿੱਥੇ ਮਾਤਾ ਰਾਣੀ ਦੀ ਮੂਰਤੀ ਆ ਨਾ, ਉਹ ਵਾਲੇ ਮੰਦਿਰ ਤੋਂ ਲੈ ਕੇ ਇੱਧਰ ਭੱਠੇ ਤੱਕ ਦੀ ਬਿਲਕੁਲ ਲਾਈਨ ਲੱਗੀ ਹੋਈ ਆ। ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ, ਜਿੰਨੀ ਜ਼ਿਆਦਾ ਸੰਗਤ ਆ। ਪਿਛਲੇ ਕਿਸੇ ਨਰਾਤੇ ਵਿੱਚ ਇੰਨੀ ਜ਼ਿਆਦਾ ਸੰਗਤ ਨਹੀਂ ਸੀ, ਕਿਉਂ ਸਰਗਮ?
ਬਿਲਕੁਲ ਬਿਲਕੁਲ ਹੈਗੀ ਸੀ, ਬਟ ਇਹ ਚੱਲਦੀ ਰਹਿੰਦੀ ਸੀ।
ਕਦੇ ਵੀ ਇੰਨਾ ਜ਼ਿਆਦਾ ਹਾਂ, ਤੇ ਕਦੇ ਵੀ ਸੀ, ਪਰ ਇੰਨਾ ਜ਼ਿਆਦਾ ਜਾਮ ਨਹੀਂ ਲੱਗਿਆ ਸੀਗਾ। ਤੇ ਬਟ ਅੱਜ ਤਾਂ ਓਹੋ ਲਓ, ਤੇ ਆਹੀ ਗੱਲਾਂ ਤੋਂ ਹੀ ਡਰਦੇ ਹੁੰਨੇ। ਉਹ ਭਾਜੀ ਦੀ ਗੱਡੀ ਲੱਗ ਗਈ ਆ ਕਿ ਵੀ ਜਾਮ ਲੱਗ ਗਿਆ ਬਹੁਤ ਜ਼ਿਆਦਾ।
ਖੋਲ ਖੋਲ।
ਬਾਕੀ ਵੈਸੇ
ਉਹ ਦੇਖੋ ਉਹਰੇ, ਉਹ ਗੱਡੀ ਸਹੀ ਕਰਦੇ ਪਏ ਉਹਰੇ, ਇਨੋਵਾ ਦੀ ਗੱਡੀ ਹੈ ਨੀ, ਉਹਦੇ ਉਹ ਸਹੀ ਕਰਦਾ ਪਿਆ ਉਹ ਬੋਨਟ ਤੇ ਉਹ ਗੱਡੀ ਲੱਗੀ।
ਹੈ ਉਹ ਆਹੋ, ਉਹ ਦੇਖੋ ਬੋਨਟ ਤੇ ਲੱਗੀ ਆ।
ਹਾਂ, ਉਹ ਦੇਖੋ, ਉਹ ਗੱਡੀ ਉਹ ਕਰਦੇ ਪਏ ਪਿੱਛੇ।
ਲਓ ਤੇ ਆ ਭਾਜੀ ਦੀ ਲੱਗੀ ਆ ਗੱਡੀ ਤੇ ਹੁਣ ਠੀਕ ਕਰਦੇ ਆ। ਵੈਸੇ ਠੀਕ ਆ, ਲੌਕ ਜਿਹਾ ਖੁੱਲ ਗਿਆ ਉਹਦਾ ਗੱਡੀ ਦਾ, ਗੱਡੀ ਦਾ ਲੌਕ ਟੁੱਟ ਗਿਆ ਵੈਸੇ ਅੱਗਿਓਂ।
ਲੋਕ ਟੁੱਟ ਗਏ ਆ, ਲੋਕ ਟੁੱਟ ਗਏ।
ਤੇ ਬਸ ਇਸੇ ਡਰ ਕਰਕੇ ਨਾ ਅਸੀਂ ਥੋੜਾ ਜਿਹਾ ਮਤਲਬ ਗੱਡੀ ਲਿਆਉਣ ਤੋਂ ਪਰਹੇਜ਼ ਕਰਦੇ ਆ। ਤੇ ਬਾਕੀ ਚਲੋ ਮਾਤਾ ਰਾਣੀ ਕਿਰਪਾ ਹੀ ਕਰੇ ਸਾਰਿਆਂ ਤੇ। ਤਾਂ ਹਾਏ ਬਹੁਤ ਜ਼ਿਆਦਾ ਅੱਜ ਰਸ਼। ਲਓ ਜੀ ਸੰਗਤ ਜੀ,
ਤਾਂ ਮਾਹੌਲ ਚੈੱਕ ਕਰੋ, ਬਿਲਕੁਲ ਬੜਾ ਜਾਮ ਚੋਂ ਨਿਕਲੇ ਬੜੀ ਮੁਸ਼ਕਲ ਨਾਲ, ਤੇ ਅੱਗੇ ਲੱਗਾ ਹੋਇਆ ਆਈਸਕ੍ਰੀਮ ਦਾ ਲੰਗਰ। ਦੇਖੋ ਜੀ, ਕੀ ਬਾਤ ਆ ਜੀ, ਕੀ ਬਾਤ ਆ, ਜਾਮ ਹੀ ਹੈ ਸਾਰਾ।
ਅੱਗੇ ਵੀ ਜਾਮ ਹੀ ਆ ਜੀ, ਅੱਗੇ ਆਈਸਕ੍ਰੀਮ ਦਾ ਲੰਗਰ ਆ। ਤੇ
ਆਹੋ।
ਨਿਧੀ ਨੇ ਖਲਾਰਾ ਪਾ ਛੱਡਿਆ ਗੱਡੀ 'ਚ ਸਾਰੇ ਹੀ। ਇੱਧਰ ਮੂੰਹ ਕਰ ਹੁਣ ਇੱਧਰ ਨਿਧੀ। ਠੀਕ ਆ ਜੀ, ਇਹ ਸੀਗੀ ਅੱਜ ਦੀ ਵੀਡੀਓ। ਤੇ ਅੱਜ ਇੰਨਾ ਜ਼ਿਆਦਾ ਜਾਮ ਸੀ, ਅਸੀਂ ਟੋਟਲੀ ਜਾਮ 'ਚ ਅੱਜ ਫਸ ਗਏ। ਮਸੀਂ ਨਿਕਲੇ ਆ ਤੇ ਸ਼ਾਮ ਦੇ ਸਾਢੇ ਤਿੰਨ ਚਾਰ ਵੱਜ ਗਏ। ਅਸੀਂ ਆਏ ਸੀਗੇ ਕੋਈ ਸਾਢੇ ਗਿਆਰਾਂ ਬਾਰਾਂ ਵਜੇ ਆਏ ਸੀਗੇ ਤੇ ਬਸ ਆ ਇੰਨਾ ਟਾਈਮ ਅਸੀਂ ਜਾਮ 'ਚ ਹੀ ਕੱਢਿਆ। ਬਾਕੀ ਤੁਸੀਂ ਜਿੱਥੇ ਜਿੱਥੇ ਅਸੀਂ ਘੁੰਮੇ, ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ ਆ। ਤੇ ਚਲੋ ਠੀਕ ਆ, ਮਿਲਾਂਗੇ ਤੁਹਾਨੂੰ ਕੱਲ ਨਵੀਂ ਵੀਡੀਓ ਦੇ ਵਿੱਚ। ਤੇ ਇਹ ਸੀਗਾ ਸਤਵਾਂ ਨਵਰਾਤਰਾ, ਅੱਜ ਬਹੁਤ ਜ਼ਿਆਦਾ ਸੰਗਤ ਆ। ਤੇ ਚਲੋ ਠੀਕ ਆ, ਤੁਹਾਨੂੰ ਮਿਲਦੇ ਆ ਕੱਲ ਅਸ਼ਟਮੀ ਤੇ, ਠੀਕ ਆ। ਚਲੋ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ।
ਪਾਪਾ ਨੂੰ ਕੋਕ ਦੇ ਦੋ, ਕੋਕ ਕੋਕ।
ਫਿਰ ਮੇਰੇ ਕੋ ਆਣੀ ਦੇ। ਲਓ ਜੀ, ਨਿਧੀ ਦੀ ਪਾਰਟੀ ਚੱਲਦੀ ਪਈ ਆ।
ਕੋਕ।